ਲਓ ਵੀ ਭਰਾਵੋ, ਕੀ ਹਾਲ ਚਾਲ ਆ? ਤੇ ਅੱਜ ਫੇਰ ਪਹੁੰਚ ਗਏ ਆਪਾਂ ਬਾਈ ਲਾਡੀ ਹੁਣਾਂ ਕੋਲੇ, ਬਾਈ ਸੱਤੇ ਹੁਣਾਂ ਕੋਲੇ, ਦਿੱਤੂਪੁਰ ਜੱਟਾਂ, ਪਟਿਆਲਾ ਤੋਂ ਭਾਦਸੋਂ ਰੋਡ ਤੇ। ਦੀਵਾਲੀ ਆ ਗਈ ਨੇੜੇ, ਦੀਵਾਲੀ ਤੇ ਬਾਈ ਹੁਣਾਂ ਨੇ ਆਫਰ ਕੀ ਕਰਤਾ, ਪਹਿਲਾਂ ਤਾਂ ਉਹ ਦੱਸ ਦਿਆਂ। ਬਾਈ, ਕੀ ਹਾਲ ਆ?
ਬਹੁਤ ਵਧੀਆ ਧਰਮਾ, ਕੀ ਹਾਲ ਆ?
ਦੀਵਾਲੀ ਆ ਗਈ ਨੇੜੇ, ਜਿਹੜੇ ਸੱਜਣ ਟਰੈਕਟਰ ਲੈ ਕੇ ਜਾਣਗੇ ਉਹਨਾਂ ਵਾਸਤੇ ਕੀ ਆਫਰ ਹੈ?
ਹਾਂਜੀ ਹਾਂ, ਸਪੈਸ਼ਲ ਆਫਰ ਦੇ ਦੇਣਾ ਆਪਾਂ ਨੇ ਬਾਈ।
ਕੀ ਆਫਰ ਹੈ ਪਹਿਲਾਂ?
ਜਿੱਥੇ ਦਾ ਵੀ ਬਾਈ ਨੇ ਜੇ ਜਾਣਾ, ਲਾ ਲਓ ਅੰਮ੍ਰਿਤਸਰ ਤੋਂ ਆ ਗਿਆ, ਜੇ ਬਾਈ ਲਾ ਲਓ ਬਠਿੰਡੇ ਤੇ ਆ ਗਿਆ, ਬਾਈ ਸੰਗਰੂਰ ਤੋਂ ਆ ਗਿਆ, ਪਟਿਆਲੇ ਤੋਂ ਆ ਗਿਆ, ਜਿੱਥੇ ਤੱਕ ਵੀ ਉਹਨੇ ਜਾਣਾ ਹੋਊਗਾ ਉੱਥੇ ਤੱਕ ਦਾ ਤੇਲ ਪਾ ਕੇ ਦੇਵਾਂਗੇ ਆਪਾਂ ਟਰੈਕਟਰ।
ਆਪਾਂ ਡੀਜ਼ਲ ਪਾ ਕੇ ਦੇਵਾਂਗੇ ਉਹਨੇ ਤਾਂ, ਚਾਹੇ ਤਿੰਨ ਸੌ ਤੋਂ ਆ ਜਾਏ, ਚਾਹੇ ਦੋ ਸੌ ਕਿਲੋਮੀਟਰ ਤੋਂ ਆ ਜਾਓ।
ਹਾਂ, ਦੀਵਾਲੀ ਤੱਕ। ਹਾਂ ਹਾਂ, ਦੋ ਸੌ ਮੀਟਰ ਤੇ ਆ ਜੇ। ਹਾਂ, ਸਵਰਾਜ ਬਾਈ ਮਾਡਲ ਆ।
ਤੇ ਆਪਾਂ ਗੱਲ ਕਰਦੇ ਹਾਂ ਬਾਈ ਸਵਰਾਜ ਤੋਂ, ਬਾਈ ਮਾਡਲ ਆ, ਚੱਲਿਆ ਕਿੰਨਾ ਕੁ ਹੋਇਆਗਾ?
ਹਾਂ, ਚੱਲਿਆ ਇੱਕ ਹਜ਼ਾਰ ਪੰਜਾਹ ਘੰਟਾ ਚੱਲਿਆ
ਇੱਕ ਹਜ਼ਾਰ ਪੰਜਾਹ ਘੰਟਾ ਚੱਲਿਆ ਹੋਇਆ। ਪਿਛਲੇ ਟਾਇਰ ਤਾਂ ਨਾਲ ਦੇ ਮੂਹਰੇ ਵੱਡੇ ਪਾਏ ਹੋਏ ਆ।
ਨਾਲ ਦੇ। ਹਾਂਜੀ ਹਾਂ, ਇੱਧਰ ਆ ਜਾ।
ਰੇਟ ਕੀ ਆ ਬਾਈ?
ਰੇਟ ਇਹਦਾ ਸੱਤ ਲੱਖ ਪੱਚੀ ਹਜ਼ਾਰ ਰੁਪਈਆ ਕਹਿੰਦੇ ਆਪਾਂ,
ਮੌਕੇ ਤੇ ਦੀਵਾਲੀ ਵਾਲਾ ਡਿਸਕਾਊਂਟ ਲਾ ਕੇ ਵਿੱਚ
ਸੱਤ ਲੱਖ ਦਾ ਟਰੈਕਟਰ ਦੇ ਦਾਂਗੇ ਧਰਮ।
ਸੱਤ ਲੱਖ ਦਾ। ਤੇ ਜਿਹੜਾ ਇੱਧਰ ਖੜਾ ਡੀ I ਪੈਂਤੀ ਸੋਨਾਲੀਕਾ, ਇਹ ਕਿੰਨਾ ਮਾਡਲ ਆ?
ਹੂੰ ਇਹ ਬਾਹਲਾ ਨਵਾਂ ਟਰੈਕਟਰ ਹੈ ਇਹ ਵੀ, ਇਹ ਦੋ ਹਜ਼ਾਰ ਚੌਦਾਂ ਮਾਡਲ ਦਾ ਟਰੈਕਟਰ ਹੈ, ਫਸਟ ਓਨਰ ਦਾ ਟਰੈਕਟਰ ਆ। ਟਾਇਰ ਹੈਗੇ ਅੱਸੀ ਪਚਾਸੀ ਪੈਸੇ ਟਾਇਰ ਨੇ।
ਫਸਟ ਓਨਰ ਦਾ, ਟਰੈਕ ਅੱਸੀ ਪਚਾਸੀ ਪੈਸੇ ਟਾਇਰ ਨੇ, ਜਿੰਨਾ ਹੈਗਾ ਸਾਰਾ ਓਰੀਜਨਲ ਹੈ।
ਹਾਂ, ਪੂਰਾ ਚੰਗਾ ਟਰੈਕਟਰ, ਪੂਰਾ ਓਰੀਜਨਲ ਲੈਣ।
ਕਿੰਨੇ ਦਾ ਦੇਣਾ ਆਪਾਂ ਇਹ
ਇਹ ਦੋ ਲੱਖ ਨੱਬੇ ਹਜ਼ਾਰ ਡਿਮਾਂਡ ਕਰਦੇ ਆਪਾਂ ਇਹਦੀ, ਪਝੱਤਰ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਮੌਕੇ ਤੇ? ਤੇ ਜਿਹੜਾ ਉੱਧਰ ਖੜਾ ਤਰਵੰਜਾ ਦਸ ਜੌਂਡੀਅਰ ਕਾਲੇ ਕਾਲੇ ਢਿੱਡ ਵਾਲਾ, ਦੋ ਹਜ਼ਾਰ ਨੌ ਮਾਡਲ ਆ।
ਇਹ ਨੌ ਨੌ ਮਾਡਲ ਆ, ਇਹ ਦੋ ਹਜ਼ਾਰ ਨੌ ਮਾਡਲ ਆ। ਹੂੰ ਪੰਜਾਬ ਦਾ ਹੀ ਆ,
ਨੰਬਰ ਕਿੱਥੋਂ ਦਾ ਬਾਈ ਇਹਦਾ? ਪੰਜਾਬ ਦਾ ਨੰਬਰ ਆ, ਪਾਵਰ ਸਟੀਅਰਿੰਗ ਆ ਹੈ।
ਪਾਵਰ ਸਟੀਅਰਿੰਗ ਆ, ਪੂਰਾ ਚੰਗਾ ਟਰੈਕਟਰ, ਡਿਸਟ੍ਰੀਬਿਊਟਰ ਆ।
ਇਹ ਕਿੰਨੇ ਚ ਦੇਣਾ ਹੈਗਾ?
ਇਹ ਆਪਾਂ ਸਾਢੇ ਚਾਰ ਲੱਖ ਦਾ ਕਹਿੰਦੇ ਆ, ਚਾਰ ਲੱਖ ਤੀਹ ਹਜ਼ਾਰ ਦਾ ਦੇ ਦਾਂਗੇ।
ਚਾਰ ਲੱਖ ਪੱਚੀ ਹਜ਼ਾਰ ਦੇ ਦੇ ਦਿਓ, ਪੰਜ ਹਜ਼ਾਰ ਮੈਂ ਕਰ ਦੇਣਾ।
ਲੈ ਜਾ ਲੈ ਜਾਓ।
ਤੇ ਜਿਹੜਾ ਫੋਰਡ ਛੱਤੀ ਸੌ ਖੜਾ ਹੈਗਾ ਬਾਈ,
ਇਹ ਤਾਂ ਬਾਹਲਾ ਕੋਕਾ ਪੀਸ ਆ,
ਇਹ ਹੈਗਾ ਕੋਕਾ ਪੀਸ ਹੈ ਬਈ, ਆ ਸਾਰਾ ਓਰੀਜਨਲ ਹੈ।
ਰੀਜਨਲ ਆ ਸਾਰਾ, ਰੀਜਨਲ ਟਰੈਕਟਰ ਸਾਰਾ ਰੀਜਨਲ ਆ ਵੀਰੇ, ਸਾਰਾ ਰੀਜਨਲ। ਫਸਟ ਓਨਰ ਦਾ ਟਰੈਕਟਰ ਆ, ਇੰਜਣ ਗੇਅਰ ਦੀ ਫੁੱਲ ਤਸੱਲੀ ਆ ਟਰੈਕਟਰ ਦੀ, ਟਾਇਰ ਵੀ ਪੂਰੇ ਵਧੀਆ ਜਮਾ ਨੱਬੇ ਪਚਾਨਵੇਂ ਪੈਸੇ ਟਾਇਰ ਨੇ, ਅਲਾਇੰਸ ਕੰਪਨੀ ਦੇ ਟਾਇਰ ਨੇ ਪੂਰੇ, ਟਾਇਰ ਵੀ ਵਧੀਆ ਮਹਿੰਗੇ ਟਾਇਰ ਨੇ।
ਟਾਇਰ ਵੀ ਵਧੀਆ ਪੈਣੇ ਨਵੇਂ ਮੰਗੂਰੇ ਆ। ਇੱਥੇ ਸਪੀਕਰ ਡੈਕ ਵੀ ਲੱਗਿਆ ਹੋਇਆ,
ਸਲੈਂਸਰ ਸਲੂੰਸਰ ਦੇਖ ਵੀਰੇ, ਆਹ ਦੇਖ ਏਅਰ ਕੈਲੰਡਰ ਦੇਖ ਟਰੈਕਟਰ ਦਾ ਸਾਰਾ ਐਨ ਜਮਾ ਰੀਜਨਲ ਆ।
ਹਾਂ ਸਾਰਾ ਓਰੀਜਨਲ। ਇਹ ਕਿੰਨੇ ਚ ਦੇਣਾ ਆਪਾਂ?
ਹਾਂਜੀ ਹਾਂ, ਇਹ ਢਾਈ ਲੱਖ ਰੁਪਏ ਦਾ ਟਰੈਕਟਰ,
ਢਾਈ ਲੱਖ ਚੋਂ ਮਾਣ ਤਾਣ
ਮਾਣ ਤਾਣ ਦੋ ਲੱਖ ਚਾਲੀ ਹਜ਼ਾਰ ਦਾ ਦੇ ਦਾਂਗੇ।
ਦੋ ਲੱਖ ਤੀਹ ਹਜ਼ਾਰ ਦਾ ਦੇ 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 ਦੀ ਹੁਣ ਮੈਂ ਕਹਿ ਤਾ।
ਦੇ ਦਾਂਗੇ ਜਾਂ ਦੇ ਦਾਂਗੇ।
ਤੇ ਜਿਹੜਾ ਮਹਿੰਦਰਾ ਪੰਜ ਸੌ ਪਝੱਤਰ ਇਹ ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਬਾਰਾਂ ਮਾਡਲ ਆ।
ਦੋ ਹਜ਼ਾਰ ਬਾਰਾਂ ਮਾਡਲ ਆ, ਪਾਵਰ ਸਟੀਅਰਿੰਗ ਹੈ, ਸਾਰਾ ਟਰੈਕਟਰ ਸੀਲਡ ਹੈ, ਰੇਸ ਵਾਲੀ ਸੀਲ ਵਗੈਰਾ ਉਵੇਂ ਲੱਗੀ ਹੋਈ,
ਹਾਂ, ਪੂਰਾ ਚੰਗਾ ਟਰੈਕਟਰ ਐਨ ਵੀਰੇ, ਸਾਰਾ ਵਧੀਆ ਫਸਟ ਓਨਰ ਦਾ ਟਰੈਕਟਰ ਆ, ਇੰਸ਼ੋਰੈਂਸ ਵੀ ਟਰੈਕਟਰ ਦਾ ਹਲੇ ਫੁੱਲ ਹੈ ਇਹਦਾ।
ਅੱਛਾ ਇੰਸ਼ੋਰੈਂਸ ਵੀ ਹੈਗਾ ਹੈਗਾ, ਟਾਇਰ ਨਵੇਂ ਵਾਂਗੂ।
ਹਾਂਜੀ ਹਾਂ, ਟਾਇਰ ਨਵੇਂ ਆ ਬਾਕੀ।
ਇਹਦਾ ਰੇਟ ਕੀ ਹੈ ਬਾਈ?
ਇਹ ਤਿੰਨ ਲੱਖ ਪਝੱਤਰ ਹਜ਼ਾਰ ਦਾ ਦੇ ਦਾਂਗੇ,
ਇਹ ਮੌਕੇ ਤੇ ਕਿੰਨੇ ਦਾ ਦੇ ਦੇਗਾ?
ਬਸ ਸੱਤਰ ਦਾ ਦੇ ਦਾਂ, ਪੈਂਹਠ ਦਾ ਦੇ ਦਾਂਗੇ।
ਪੈਂਹਠ ਦਾ। ਤੇ ਆ ਜਿਹੜਾ ਤਰਵੰਜਾ ਦਸ ਖੜਾ ਹੈਗਾ,
ਇਹ ਅਠਾਰਾਂ ਮਾਡਲ ਆ, ਇਹ ਵੀ ਟਰੈਕਟਰ ਬਾਹਲਾ ਨਵਾਂ ਹੈ।
ਦੋ ਹਜ਼ਾਰ ਅਠਾਰਾਂ ਮਾਡਲ ਆ, ਟਰੈਕਟਰ ਸਾਰਾ ਸੀਲਡ ਆ, ਟਾਇਰ ਚਾਰੇ ਨਵੇਂ ਨੇ,
ਹਾਂ, ਟਾਇਰ ਚਾਰੇ ਨਵੇਂ ਨੇ, ਚੌਵੀ ਸੌ ਘੰਟਾ ਚੱਲਿਆ, ਬਾਈ ਸੌ ਤੇ ਸਰਵਿਸ ਹੋਈ ਆ, ਪਟਿਆਲਾ ਨੰਬਰ ਆ, ਫਸਟ ਓਨਰ ਦਾ ਟਰੈਕਟਰ ਆ।
ਫਸਟ ਓਨਰ ਦਾ। ਇਹਦਾ ਰੇਟ ਕੀ ਹੈ ਬਾਈ?
ਹਾਂ, ਇਹ ਛੇ ਨੱਬੇ ਦਾ।
ਛੇ ਲੱਖ ਨੱਬੇ ਹਜ਼ਾਰ ਦਾ, ਮਾਨਤਾਨ ਹੋ ਜੂ।
ਹੂੰ ਮਾਣ ਤਾਣ ਕਰ ਦਾਂਗੇ ਐਨ ਖੁੱਲਾ।
ਤੇ ਜਿਹੜਾ ਸਵਰਾਜ ਖੜਾ ਹੈਗਾ ਇਹ ਕਿੰਨਾ ਮਾਡਲ?
ਇਹ ਦੋ ਹਜ਼ਾਰ ਸੋਲਾਂ ਮਾਡਲ ਆ, ਇਹ ਵੀ ਬਹੁਤ ਨਵਾਂ ਟਰੈਕਟਰ ਹੈ, ਫਸਟ ਓਨਰ ਦਾ ਟਰੈਕਟਰ ਹੈ ਇਹ ਵੀ, ਤੇ ਮਰਗਾਟ ਮਰੂਟ ਦੇਖ ਲਓ, ਸ਼ੋ ਸ਼ੂ ਜਮਾ ਨਵੀਂ ਪਈ ਆ ਟਰੈਕਟਰ ਦੀ, ਟਾਇਰ ਵੀ ਜਮਾ ਨਵੇਂ ਨੇ।
ਸਾਰਾ ਓਰੀਜਨਲ ਆ, ਸਟicker ਵਗੈਰਾ ਮਗਰਾਟਾਂ ਦੇ ਹਜੇ ਉਵੇਂ ਹੀ ਲੱਗੇ ਪਏ ਨੇ।
ਹਾਂ, ਉਵੇਂ ਹੀ ਲੱਗੇ ਪਏ ਨੇ ਜੀ।
ਠੀਕ ਆ, ਸਾਰਾ ਟਰੈਕਟਰ ਸੀਲਡ ਹੈ, ਨੰਬਰ ਪੰਜਾਬ ਦਾ।
ਸੀਲਡ ਹੈ ਸੀਲਡ, ਪੰਜਾਬ ਨੰਬਰ ਹੈ।
ਇਹ ਕਿੰਨੇ ਚ ਦੇਣਾ ਹੈਗਾ?
ਇਹ ਸਾਢੇ ਚਾਰ ਲੱਖ ਡਿਮਾਂਡ ਕਰਦੇ ਆ, ਚਾਰ ਲੱਖ ਤੀਹ ਹਜ਼ਾਰ ਦਾ ਦੇ ਦਾਂਗੇ।
ਚਾਰ ਲੱਖ ਤੀਹ ਹਜ਼ਾਰ ਦਾ। ਤੇ ਜਿਹੜਾ ਫਾਰਮ ਟਰੈਕ ਸੱਠ ਖੜਾ ਹੈਗਾ, ਇਹ ਕਿੰਨਾ ਮਾਡਲ ਆ?
ਇਹ ਨੌ ਮਾਡਲ ਆ। ਇਹ ਟਰੈਕਟਰ ਪੂਰਾ ਚੰਗਾ ਟਰੈਕਟਰ ਆ, ਕਿਤੇ ਵੀ ਇਹਦੇ ਐ ਨਹੀਂ ਹੈਗਾ ਰੰਗ ਪੇਂਟ ਵੱਜਾ, ਸਾਰਾ ਓਰੀਜਨਲ ਟਰੈਕਟਰ ਆ, ਚੰਗਾ ਟਰੈਕਟਰ।
ਦੋ ਹਜ਼ਾਰ,
ਦੋ ਹਜ਼ਾਰ ਚੌਦਾਂ ਦੇ ਟਾਇਰ ਪਏ ਹੋਏ ਆ ਟਰੈਕਟਰ ਦੇ, ਬਹੁਤ ਹਾਂ ਬਹੁਤ ਘੱਟ ਚੱਲਿਆ ਹੋਇਆ ਟਰੈਕਟਰ।
ਅੱਛਾ ਦੋ ਹਜ਼ਾਰ ਚੌਦਾਂ ਚ ਟਾਇਰ ਪਏ ਹੋਏ ਨੇ, ਫਿਰ ਤਾਂ ਬਹੁਤ ਘੱਟ ਚੱਲਿਆ ਹੋਇਆ। ਇਹਦਾ ਰੇਟ ਕੀ ਆ ਬਾਈ?
ਗੋਲੀਆਂ। ਇਹ ਦੋ ਲੱਖ ਪਚਾਸੀ ਹਜ਼ਾਰ ਦਾ ਕਹਿੰਦੇ ਆ।
ਦੋ ਲੱਖ ਪਚਾਸੀ ਹਜ਼ਾਰ ਦਾ।
ਐਂਡ ਉਂਡ ਸਾਰੇ ਨਾਲ ਦੇ ਨੇ ਟਰੈਕਟਰ ਤੇ, ਕੁਝ ਵੀ ਅੱਜ ਤੱਕ ਹਾਂ ਨਾਲ ਦਾ ਹੀ ਆ।
ਅੱਛਾ, ਆਹ ਐਂਡ ਵਗੈਰਾ ਸਾਰਾ ਕੁਝ ਨਾਲ ਦੇ ਨੇ। ਤੇ ਜਿਹੜਾ ਇੱਧਰ ਖੜਾ ਹੈਗਾ ਫਾਰਮ ਟਰੈਕ ਸੱਠ, ਇਹ ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਪੰਜ ਮਾਡਲ ਆ,
ਦੋ ਹਜ਼ਾਰ ਪੰਜ ਮਾਡਲ ਆ, ਫਤਿਹਗੜ੍ਹ ਸਾਹਿਬ ਦਾ ਨੰਬਰ ਹੈ।
ਫਸਟ ਓਨਰ ਹੈ ਵੀ ਟਰੈਕਟਰ, ਬਾਹਲਾ ਨਵਾਂ ਟਰੈਕਟਰ ਆ।
ਇਹ ਵੀ ਫਸਟ ਓਨਰ ਹੈ।
ਹਾਂਜੀ ਹਾਂ, ਟਾਇਰ ਹੈਗੇ ਟਰੈਕਟਰ ਦੇ ਅੱਸੀ ਪੈਸੇ, ਮਰਗਾਟ ਮੂਡ ਸਾਰਾ ਕੁਝ ਓਰੀਜਨਲ ਆ ਟਰੈਕਟਰ ਦਾ।
ਟਾਇਰ ਟਾਇਰਾਂ ਦੀ ਕੀ ਕੰਡੀਸ਼ਨ? ਅੱਸੀ ਪੈਸੇ ਰਹਿਣਗੇ। ਰੇਟ ਕੀ ਆ ਬਾਈ ਇਹਦਾ?
ਰੇਟ ਇਹਦਾ ਢਾਈ ਲੱਖ ਰੁਪਏ ਦਾ ਦੇ ਦਾਂਗੇ,
ਢਾਈ ਲੱਖ ਚੋਂ ਮਾਨਤਾਨ
ਬਸ ਲਾਸਟ ਚਾਲੀ ਦਾ ਦੇ ਦਾਂਗੇ।
ਚਾਲੀ ਦਾ। ਤੇ ਜਿਹੜਾ ਪੰਜ ਸੌ ਪਝੱਤਰ ਖੜਾ ਹੈਗਾ,
ਇਹ ਪੰਜ ਮਾਡਲ ਆ, ਬਾਹਲਾ ਨਵਾਂ ਟਰੈਕਟਰ ਹੈ ਵੀ,
ਪੰਜ ਮਾਡਲ ਆ, ਪਿਛਲੇ ਟਾਇਰ ਤਾਂ ਜਮਾਂ ਹੀ ਨਵੇਂ ਨੇ, ਅਗਲੇ ਵੀ ਨਵੇਂ ਨੇ, ਘੋੜਾ ਬੰਪਰ ਲੱਗਿਆ ਹੋਇਆ, ਟਰੈਕਟਰ ਵੀ ਸਾਰਾ ਸੀਲਡ ਹੈ।
ਜਮਾ ਹੀ ਨਵੇਂ ਨੇ, ਅਗਲੇ ਵੀ ਨਵੇਂ ਹੀ ਨੇ। ਸਾਰਾ ਓਰੀਜਨਲ ਟਰੈਕਟਰ ਹੈ, ਚੰਗਾ ਟਰੈਕਟਰ ਆ ਪੂਰਾ ਐਨ ਵੀਰੇ।
ਇਹ ਕਿੰਨੇ ਦਾ ਦੇਣਾ ਹੈਗਾ?
ਇਹ ਸਵਾ ਤਿੰਨ ਦਾ ਕਹਿੰਦੇ ਆ, ਤਿੰਨ ਪੰਦਰਾਂ ਦਾ ਦੇ ਦਾਂਗੇ, ਤਿੰਨ ਲੱਖ ਦਾ ਲਾਸਟ ਦੇ ਦਾਂਗੇ ਜੀ।
ਤਿੰਨ ਲੱਖ ਦਾ। ਤੇ ਜਿਹੜਾ ਸਵਰਾਜ ਅੱਠ ਸੌ ਪਚਵੰਜਾ, ਇਹ ਕਿੰਨਾ?
ਇਹ ਹੈਗਾ ਦੋ ਹਜ਼ਾਰ ਅੱਠ ਮਾਡਲ, ਇਹ ਵੀ ਬਾਹਲਾ ਨਵਾਂ ਟਰੈਕਟਰ ਆ।
ਇਹ ਵੀ ਬਾਹਲਾ ਨਵਾਂ, ਇਹ ਅੱਠ ਮਾਡਲ ਐਂਡ ਉਂਡ ਵਗੈਰਾ ਸਾਰਾ ਕੁਝ ਨਾਲ ਦੇ ਨੇ।
ਦੇਖੋ ਸਾਰਾ ਕੁਝ ਟਰੈਕਟਰ ਦੇ ਨਾਲ ਦਾ, ਹਾਂ ਸਾਰਾ ਕੁਝ ਨਾਲ ਦਾ ਹੀ ਹੈ ਟਰੈਕਟਰ ਦੇ।
ਇਹ ਕਿੰਨੇ ਚ ਦੇਣਾ ਬਾਈ ਆਪਾਂ?
ਇਹ ਸਾਢੇ ਤਿੰਨ ਲੱਖ ਡਿਮਾਂਡ ਕਰਦੇ ਆ ਜੀ ਟਰੈਕਟਰ ਦੀ,
ਡਿਮਾਂਡ ਆ ਮੌਕੇ ਤੇ ਕਿੰਨੇ ਦਾ ਦੇ ਦੇਗਾ?
ਤੀਹ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਤੀਹ ਹਜ਼ਾਰ ਦਾ। ਤੇ ਜਿਹੜਾ ਚਾਰ ਸੌ ਪਝੱਤਰ ਹੈ, ਇਹ ਕਿੰਨਾ ਮਾਡਲ ਆ ਬਾਈ?
ਹਾਂਜੀ, ਇਹ ਮਾਡਲ ਹੈਗਾ ਉੱਨੀ ਸੌ ਪਚਾਨਵੇਂ।
ਉੱਨੀ ਸੌ ਪਚਾਨਵੇਂ ਮਾਡਲ ਆ ਬਾਈ, ਇਹ ਸਾਰਾ ਓਰੀਜਨਲ ਹੈ।
ਹਾਂ ਸਾ ਨਿਆ ਛੋ ਤੋਂ ਮਾੜਾ ਮੋਟਾ ਹੋਇਆ ਵਾ ਅੱਗੇ ਤੋਂ, ਹਾਂ ਆਹ ਥੋੜਾ ਮੂਰੇ ਮੂਰੇ ਤੋਂ ਹੋਇਆ ਵਾ।
ਅੱਛਾ, ਸੌ ਤੋਂ ਮਾੜਾ ਮੋਟਾ ਹੋਇਆ ਹੋਇਆ ਹੈਗਾ,
ਹਾਂ, ਟਰੈਕਟਰ ਦੇ ਟਾਇਰ ਟੂਰ ਪੂਰੇ ਚੰਗੇ ਨੇ।
ਚੰਗੇ ਨੇ। ਨੰਬਰ ਕਿੱਥੋਂ ਦਾ?
ਹਾਂ, ਇਹ ਇੱਕ ਲੱਖ ਪੈਂਹਠ ਹਜ਼ਾਰ ਦਾ ਟਰੈਕਟਰ ਦੇ ਦੇਵਾਂਗੇ, ਪੈਂਹਠ ਹਜ਼ਾਰ ਦਾ ਹਾਂ ਦੇਵਾਂਗੇ, ਇਹਦਾ ਫਿਕਸ ਰੇਟ ਆ।
ਇੱਕ ਲੱਖ ਪੈਂਹਠ ਹਜ਼ਾਰ ਫਿਕਸ ਰੇਟ ਹੈ। ਤੇ ਜਿਹੜਾ ਆ ਸੱਠ ਆ, ਇਹ ਕਿੰਨਾ ਮਾਡਲ ਆ?
ਇਹ ਅਠਾਨਵੇਂ ਮਾਡਲ ਦਾ ਡਬਲ ਕਲੱਚ ਆ।
ਡਬਲ ਕਲੱਚ ਆ, ਅਠਾਨਵੇਂ ਮਾਡਲ ਆ, ਡੈਕ ਵਗੈਰਾ ਲੱਗਿਆ ਹੋਇਆ, ਸਤਰੀ ਨਵੀਂ।
ਟਰੈਕਟਰ ਜਿੰਨਾ ਸਾਰਾ ਓਰੀਜਨਲ ਆ, ਛੋ ਛੂ ਤੇ ਪਿਲਕਾ ਹੈਗਾ ਥੋੜਾ ਜਿਹਾ, ਬਾਡੀ ਬੁੱਡੀ ਦਾ ਚੰਗਾ ਟਰੈਕਟਰ ਹੈ ਨਾ, ਗੂੜਾ ਪਿਆ ਨਾ।
ਓਕੇ, ਇਹ ਇਹ ਰੇਟ ਕੀ ਆ ਬਾਈ ਇਹਦਾ?
ਹਾਂ, ਇਹ ਰੇਟ ਇੱਕ ਲੱਖ ਪਝੱਤਰ ਹਜ਼ਾਰ ਦਾ।
ਇੱਕ ਲੱਖ ਪਝੱਤਰ ਹਜ਼ਾਰ ਦਾ।
ਹੂੰ
ਇਹ ਚੋਂ ਕੋਈ ਗੁੰਜਾਇਸ਼ ਮਾੜੀ ਮੋਟੀ?
ਕਰ ਦਾਂਗੇ, ਪੈਂਹਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਲਾਸਟ।
ਸੱਠ ਹੈ ਫਾਰਮ ਟਰੈਕ ਤੇ ਸੱਠ, ਰੇਟ ਵੀ ਸੱਠ ਹੀ ਕਰਦੇ।
ਐ ਮਰਜ਼ੀ ਆ ਤੇਰੀ ਧਰਮਿਆ।
ਠੀਕ ਹੈ। ਤੇ ਜਿਹੜਾ ਆ ਖੜਾ ਹੈਗਾ ਚਾਰ ਸੌ ਪਝੱਤਰ,
ਇਹ ਨੜਿਨਵੇਂ ਮਾਡਲ ਦਾ ਡਬਲ ਕਲੱਚ ਹੈ ਵੀ, ਹਾਂ ਡੈਕ ਵਗੈਰਾ ਲੱਗਿਆ ਵਾ।
ਨੜਿਨਵੇਂ ਮਾਡਲ ਆ, ਡਬਲ ਕਲੱਚ ਆ, ਡੈਕ ਵਗੈਰਾ ਲੱਗਿਆ ਹੋਇਆ, ਸਤਰੀ ਵੀ ਚੰਗੀ ਆ।
ਹਾਂ ਜੀ ਹਾਂ,
ਇਹਦਾ ਰੇਟ ਕੀ ਹੈ ਬਾਈ?
ਇੱਕ ਲੱਖ ਅੱਸੀ ਹਜ਼ਾਰ ਦਾ ਦੇ ਦਾਂਗੇ।
ਇੱਕ ਲੱਖ ਅੱਸੀ ਹਜ਼ਾਰ ਦਾ। ਪਝੱਤਰ ਹੀ ਕਰਦੇ, ਕਿਉਂ ਚਾਰ ਸੌ ਪਝੱਤਰ ਆ, ਪਝੱਤਰ ਹੀ ਕਰਦੇ।
ਕਰ ਦਾਂਗੇ ਕਰ ਦਾਂਗੇ ਕਰ ਦਾਂਗੇ ਪਝੱਤਰ ਕਰ ਦਾਂਗੇ, ਪਝੱਤਰ ਕਰ ਦਾਂਗੇ।
ਠੀਕ ਹੈ। ਤੇ ਜਿਹੜਾ ਪਿਆ ਪਿਆ ਹੀ ਖੜਾ ਹੈਗਾ ਬਾਈ, ਇਹ ਕਿੰਨਾ ਮਾਡਲ ਆ?
ਇਹ ਟਰੈਕਟਰ ਸੋਲਾਂ ਮਾਡਲ ਆ, ਨਾਲ ਦੇ ਟਾਇਰ ਨੇ ਇਹਦੇ ਟਰੈਕਟਰ ਦੇ, ਸੈਕਿੰਡ ਓਨਰ ਆ ਟਰੈਕਟਰ।
ਦੋ ਹਜ਼ਾਰ ਸੋਲਾਂ ਮਾਡਲ ਆ, ਨਾਲ ਦੇ ਟਾਇਰ ਨੇ, ਆ ਮੂਹਰੇ ਸੰਗਲ ਵਗੈਰਾ ਬਾਹਲੀ ਕੁਛ ਲਾਇਆ ਪਿਆ, ਹੈਵੀ ਚ ਲੱਗਿਆ ਹੋਇਆ।
ਹਾਂ ਪੂਰਾ ਚੰਗਾ ਬੰਪਰ ਬੰਪਰ ਹੀ ਪੂਰਾ ਹੈਵੀ ਲੱਗਿਆ ਟਰੈਕਟਰ ਦਾ।
ਇਹਦਾ ਰੇਟ ਕੀ ਹੈ ਬਾਈ?
ਇਹ ਚਾਰ ਅੱਸੀ ਦਾ, ਹੂੰ ਸੱਤਰ ਦਾ ਦੇ ਦਾਂਗੇ, ਬਾ ਕਰ ਲਾਂ ਕੋਈ ਗੱਲ ਨਹੀਂ ਮਾੜਾ ਮੋਟਾ।
ਚਾਰ ਅੱਸੀ ਦਾ। ਮੌਕੇ ਤੇ ਹੋਰ ਕੋਈ ਗੁੰਜਾਇਸ਼? ਅੱਛਾ ਮਾਨ। ਤੇ ਜਿਹੜਾ ਆ ਖੜਾ ਹੈਗਾ ਬਾਈ,
ਆਹ ਦੇਖ ਲੈ, ਹਾਂ ਦੇਖ ਸਾਰੇ ਟਰੈਕਟਰਾਂ 'ਚੋਂ ਆ ਕੇ ਕਹਿੰਦਾ ਕਹਿੰਦਾ ਇਹ ਟਰੈਕਟਰ ਤੇ ਬੈਠਣਾ, ਕਹਿੰਦਾ ਹਰਾ ਹਰਾ, ਕਹਿੰਦਾ ਕਹਿੰਦਾ ਮੇਰਾ ਫੇਵਰੇਟ ਆ।
ਹਾਂ ਹਾਂ ਹਰਾ ਫੇਵਰੇਟ ਆ, ਫਿਰ ਤਾਂ ਹੀ ਤਾਂ ਹਰੇ ਤੇ ਬੈਠਾ। ਚੂਸਾ ਵੀ ਹਰਾ ਖਾਈ ਜਾਂਦਾ ਹੈ, ਹਰਾ ਟਰੈਕਟਰ ਚੂਸਾ ਵੀ ਹਰਾ ਖਾਈ ਜਾਂਦਾ ਹੈਗਾ।
ਅਰੇ
ਅੱਛਾ, ਮੁੰਡਾ ਆਸਟ੍ਰੇਲੀਆ ਤੋਂ ਆਇਆ ਹੋਇਆ।
ਹਾਂ, ਆਸਟ੍ਰੇਲੀਆ ਤੋਂ ਆਇਆ।
ਤੇ ਬਈ ਆਹ ਕਿ- ਕਿੰਨਾ ਮਾਡਲ ਆ? ਸਕਾਟ
ਇਹ ਹੈਗਾ ਉੱਨੀ ਸੌ ਅੱਸੀ ਮਾਡਲ ਆ।
ਉੱਨੀ ਸੌ ਅੱਸੀ ਮਾਡਲ ਆ।
ਹਾਂ,
ਤੇ ਇਹ ਤਿਆਰ ਹੋਇਆ ਹੋਇਆ ਨਾ, ਮਤਲਬ ਵਧੀਆ ਅੱਛਾ, ਇੰਜਨ ਪਾਵਰ ਟਰੈਕ ਦਾ ਰੱਖਿਆ,
ਤਿਆਰ ਹੋਇਆ ਵਾ। ਇਹਦਾ ਇੰਜਨ ਪਾਵਰ ਟਰੈਕ ਦਾ ਰੱਖਿਆ ਹੋਇਆ, ਬੜਾ ਇੰਜਨ ਰੱਖਿਆ ਹੋਇਆ ਇਹਦੇ 'ਚ। ਹਾਂ, ਕੰਮ ਕੁੰਮ ਇਹਦਾ ਟਰੈਕਟਰ ਦਾ ਸਾਰਾ ਹੋਇਆ ਹੋਇਆ ਪੂਰਾ ਵਧੀਆ ਹੈ ਨਾ।
ਡਬਲ ਕਲੱਚ ਆ।
ਹਾਂ, ਡਬਲ ਕਲੱਚ ਹੈ।
ਇਹਦਾ ਰੇਟ ਕੀ ਆ ਬਈ?
ਇਹ ਟਰੈਕਟਰ ਇੱਕ ਲੱਖ ਪੰਦਰਾਂ ਹਜ਼ਾਰ ਦਾ ਕਹਿੰਦੇ ਆ।
ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦਾ।
ਹੂੰ ਹੂੰ ਇਹ ਲੱਖ ਰੁਪਏ ਦਾ ਟਰੈਕਟਰ ਲਾਸਟ ਦੇ ਦਾਂਗੇ ਆਪਾਂ, ਇਹਦੀ ਟੈਂਕੀ ਭਰ ਕੇ ਦੇ ਦਾਂਗੇ ਟਰੈਕਟਰ ਦੀ। ਆਹ ਟਰੈਕਟਰ ਦੀ ਇਕੱਲੇ ਦੀ ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ ਤੇ ਟੈਂਕੀ ਭਰ ਕੇ ਤੇਲ ਦੀ ਦੇ ਦਾਂਗੇ ਇਹਦੀ।
ਟੈਂਕੀ ਭਰ ਕੇ ਤੇਲ ਦੀ ਦੇ ਦਾਂਗੇ।
ਹਾਂ,
ਲਓ ਵੀ ਸੱਜਣੋ, ਤੇ ਇੱਧਰ ਖੜਾ ਨਾ ਸਵਰਾਜ, ਇਹ ਕਿੰਨਾ ਮਾਡਲ ਆ ਬਈ?
ਇਹ ਹੈਗਾ ਪੰਦਰਾਂ ਮਾਡਲ।
ਦੋ ਹਜ਼ਾਰ ਸੋ ਦੋ ਹਜ਼ਾਰ ਸੋਲਾਂ ਮਾਡਲ ਆ, ਪੰਦਰਾਂ ਸੋਲਾਂ ਮਾਡਲ ਆ।
ਇਹ ਸੋਲਾਂ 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 ਮਾਡਲ।
ਤੇ ਇਹਦਾ ਰੇਟ ਕੀ ਆ ਬਈ?
ਇਹ ਪੰਜ ਲੱਖ ਪੰਦਰਾਂ ਹਜ਼ਾਰ ਦਾ ਟਰੈਕਟਰ ਦੇਵਾਂਗੇ, ਸਵਾ ਪੰਜ ਡਿਮਾਂਡ ਕਰਦੇ ਇਹਦੀ।
ਸਵਾ ਪੰਜ। ਉਹ ਤਲਾ ਪੰਦਰਾਂ ਤਾਂ ਮੈਂ ਕਹਿੰਦਾ ਚੱਕ ਹੀ ਦੇ ਬਈ, ਪੂਰੇ ਪੰਜ ਲੱਖ ਚ ਦੇ ਦੇ।
ਹਾਂ, ਚੱਲ ਦੇ ਦਾਂਗੇ।
ਲਓ ਵੀ ਸੱਜਣੋ, ਪੰਜ ਲੱਖ ਚ ਅੱਠ ਸੌ ਪਚਵੰਜਾ ਬਣ ਜੂ। ਤੇ ਜਿਹੜਾ ਮਹਿੰਦਰਾ ਛੇ ਸੌ ਪਚਵੰਜਾ, ਇਹ ਦੋ ਹਜ਼ਾਰ ਬਾਈ ਮਾਡਲ, ਚੱਲਿਆ ਕਿੰਨਾ ਕੁ ਬਈ ਇਹ?
ਇਹ ਹੈਗਾ ਦੋ ਹਜ਼ਾਰ ਬਾਈ ਮਾਡਲ। ਇਹ ਉੱਨੀ ਸੌ ਘੰਟੇ ਚੱਲਿਆ।
ਉੱਨੀ ਸੌ ਘੰਟੇ ਚੱਲਿਆ ਹੋਇਆ। ਇਹ ਉੱਚਾ ਜਿਹਾ ਕਿਵੇਂ ਲੱਗਦਾ ਹੈਗਾ? ਤੇ ਟਾਇਰ ਵੱਡੇ ਪਏ ਹੋਏ ਨੇ।
ਮਹਾ ਸਤਾਰਾਂ ਦੇ ਟਾਇਰ ਪਏ ਹੋਏ ਆ ਇਹਦੇ, ਵੱਡੇ ਟਾਇਰ ਪਏ ਹੋਏ ਆ।
ਅੱਛਾ, ਪਿਛਲੇ ਸਤਾਰਾਂ ਦੇ ਟਾਇਰ ਪਏ ਹੋਏ ਨੇ।
ਹਾਂ, ਟਰੈਕਟਰ ਵੀ ਪੂਰਾ ਚੰਗਾ ਟਰੈਕਟਰ ਹੈ, ਪੂਰਾ ਵਧੀਆ ਵੀਰੇ।
ਪਟਿਆਲੇ ਦਾ ਨੰਬਰ ਹੈ।
ਹਾਂਜੀ ਹਾਂ, ਇਹ ਨੌ ਲੱਖ ਰੁਪਏ ਦਾ ਟਰੈਕਟਰ ਕਹਿੰਦਾ ਦੇ ਦਾਂਗੇ ਆਪਾਂ, ਮਾਨ ਤਾਨ ਕਰ ਦਾਂਗੇ, ਕੋਈ ਗੱਲ ਨਹੀਂ
ਇਹਦਾ ਕੀ ਰੇਟ ਆ ਬਈ? ਨੌ ਲੱਖ ਰੁਪਏ ਦਾ। ਕਿੰਨਾ ਕੁ ਕਰ ਦੇਂਗਾ ਹੁਣ ਦੱਸ ਹੀ ਦੇ ਮਾੜਾ ਜਿਹਾ।
ਦੇ ਦਾਂਗੇ, ਦੇਖ ਲਓ, ਕਰ ਦਾਂਗੇ ਦਸ ਵੀਹ ਹਜ਼ਾਰ ਕਰ ਦਾਂਗੇ ਮੌਕੇ ਤੇ, ਵੀਹ ਹਜ਼ਾਰ ਮਾਨ ਕਰ ਦਾਂਗੇ।
ਵੱਧ ਕਰ, ਵੱਧ ਕਰ, ਮੈਂ ਕਹਿੰਦਾ ਸਾਢੇ ਅੱਠ ਲੱਖ ਚ ਦੇ ਦੇ।
ਨੌ ਲੱਖ ਚ ਨਹੀਂ, ਸੱਤਰ ਹਜ਼ਾਰ ਦਾ ਦੇ ਦਾਂਗੇ, ਚੱਲ ਦੇ।
ਸਾਢੇ ਅੱਠ ਚ ਕਹਿਤਾ ਹੁਣ ਤਾਂ ਮੈਂ। ਲਓ ਵੀ ਸੱਜਣੋ, ਸਾਢੇ ਅੱਠ ਚ ਇਹ ਬਣ ਜੂਗਾ। ਤੇ ਜਿਹੜਾ ਸਵਰਾਜ ਸੱਤ ਸੌ ਚੁਤਾਲੀ, ਇਹ ਕਿੰਨਾ ਮਾਡਲ ਆ?
ਇਹ ਹੈਗਾ ਦੋ ਹਜ਼ਾਰ ਪੱਚੀ ਮਾਡਲ ਆ।
ਦੋ ਹਜ਼ਾਰ ਪੱਚੀ ਮਾਡਲ ਆ।
ਪੱਚੀ ਚ ਇਹ ਚੱਲਿਆ ਹੋਇਆ ਸਾਢੇ ਪੰਜ ਸੌ ਘੰਟਾ।
ਚੱਲਿਆ ਕਿੰਨਾ ਹੋਇਆ? ਸਾਢੇ ਪੰਜ ਸੌ ਘੰਟਾ ਚੱਲਿਆ ਹੋਇਆ, ਪੰਜਾਬ ਦਾ ਨੰਬਰ ਹੈ।
ਹਾਂਜੀ,
ਇਹ ਕਿੰਨੇ ਚ ਦੇਣਾ ਹੈਗਾ?
ਇਹ ਦੇ ਦਾਂਗੇ ਸੱਤ ਲੱਖ ਪੈਂਤੀ ਹਜ਼ਾਰ ਦਾ।
ਪੈਂਤੀ ਤੋਂ ਆਪਣਾ ਚੱਕ ਹੀ ਦੇ, ਚੱਕਦਾ ਨੇ ਆ ਨਹੀਂ ਹੁੰਦਾ।
ਨਾ ਪੈਂਤੀ ਨਾ ਚੱਕੇ, ਹਾਂ ਬਾਹਲਾ ਜ਼ਿਆਦਾ ਹੋ ਜਾਊ। ਚੱਲ ਚੱਕ ਦੇ।
ਲਓ ਵੀ ਸੱਜਣੋ, ਸੱਤ ਲੱਖ ਚ ਬਣ ਜੂ ਸੱਤ ਸੌ ਚੁਤਾਲੀ। ਤੇ ਦਿੱਤੂਪੁਰ ਜੱਟਾਂ, ਪਟਿਆਲਾ ਤੋਂ ਭਾਦਸੋਂ ਰੋਡ ਤੇ ਬਾਈ ਹੁਣਾਂ ਦੇ ਨੰਬਰ ਚ ਟਾਈਟਲ 'ਚ ਚੱਲੀ ਜਾਂਦੇ, ਤਾਂ ਕਰ ਲਿਓ ਸੰਪਰਕ। ਆਫਰ ਬਾਈ ਨੇ ਇਕੱਲੀ ਸਕਾਟ ਦੀ ਟੈਂਕੀ ਭਰ ਕੇ ਦੇਣੀ ਆ, ਦੂਜਿਆਂ ਦੀ ਆਪਾਂ ਦੇਣੀ ਆ ਪਹੁੰਚ, ਵੀ ਜਿੱਥੋਂ ਆਉਣਗੇ ਸੱਜਣ ਉੱਥੇ ਤੱਕ ਦਾ ਤੇਲ ਪਾ ਕੇ ਦੇਣਗੇ, ਤਾਂ ਕਰ ਲਿਓ ਸੰਪਰਕ।
ਹਾਂ, ਪਹੁੰਚੇ ਜਿੱਥੇ ਤੱਕ ਜਾ।